ਦੋਸਤੋ, ਸਤਿ ਸ਼੍ਰੀ ਅਕਾਲ। ਕੱਲ੍ਹ ਪਰਸੋਂ ਦੀ ਨਾ ਬਠਿੰਡੇ ਦੇ ਵਿੱਚ ਇੱਕ ਉਹ ਜਿਹੜੀ ਵਰਦੀ ਦੇ ਵਿੱਚ ਤੇ ਰੀਲਾਂ ਪਾਉਂਦੀ ਸੀ ਤੇ ਇੱਕ ਲੜਕੀ ਜਿਸ ਦਾ ਨਾਮ ਹੈ ਅਮਨਦੀਪ ਕੌਰ, ਪੁਲਿਸ ਕਾਂਸਟੇਬਲ ਹੈ, ਚਿੱਟੇ ਸਮੇਤ ਫੜੀ ਗਈ। ਜਿਹੜੀ ਬੀਬੀ ਦੇ ਘਰ ਵਾਲੇ ਤੇ ਉਹ ਕਬਜ਼ਾ ਕਰੀ ਬੈਠੀ ਸੀ ਦੋ ਹਜ਼ਾਰ ਬਾਈ ਤੋਂ ਲੈ ਕੇ, ਜਿਸ ਦੇ ਨਾਲ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ, ਉਹ ਬੀਬੀ ਨੇ ਜਦੋਂ ਇਨਫੋਰਮੇਸ਼ਨ ਦਿੱਤੀ, ਉਹ ਕਹਿੰਦੀ ਵੀ ਇਹਦੇ ਕੋਲੇ ਇੱਕ ਕਿਲੋ ਸਮਾਨ ਸੀ, ਪਰ ਬਣਾਇਆ ਗਿਆ ਤੇ ਫੜਿਆ ਗਿਆ ਸਤਾਰਾਂ ਸਾਢੇ ਸਤਾਰਾਂ ਗ੍ਰਾਮ ਹੈ, ਜਿਹਦਾ ਉਹਦੇ ਤੇ ਪਰਚਾ ਹੋਇਆ। ਨੰਬਰ ਦੋ, ਰੋਲੈਕਸ ਦੀਆਂ ਘੜੀਆਂ ਯਾਰੋ, ਬਰਬਰੀ ਦੇ ਮਫਲਰ, ਆਈਫੋਨ ਦੋ, ਥਾਰ, ਵਰਨਾ, ਬੁਲਟ ਵਗੈਰਾ ਤੇ ਇੱਕ ਪੌਸ਼ ਏਰੀਏ 'ਚ ਵਧੀਆ ਕਲੋਨੀ ਦੇ ਵਿੱਚ ਦੋ ਤੋਂ ਢਾਈ ਕਰੋੜ ਦੀ ਉਹਦੀ ਕੋਠੀ ਹੈਂ। ਤੇ ਜਿਹੜੀਆਂ ਉਹ ਮੁੰਦਰੀ ਜੀ, ਪਤਾ ਨਹੀਂ ਮੈਂ ਤਾਂ ਕੀ ਕਹਿਣਾ, ਮੈਨੂੰ ਤਾਂ ਪਤਾ ਨਹੀਂ ਭਰਾਵੋ, ਤੇ ਗੁੱਚੀ ਦੀਆਂ ਐਨਕਾਂ ਕਹਿੰਦੇ ਉਹਨਾਂ ਦੀ ਕੀਮਤ ਹੀ ਸੱਤਰ ਹਜ਼ਾਰ ਹੈ ਯਾਰ। ਮੈਂ ਤਾਂ ਹੈਰਾਨ ਰਹਿ ਗਿਆ, ਸਾਡੇ ਵਰਗਿਆਂ ਦਾ ਸੱਤਰ ਹਜ਼ਾਰ ਦੇ ਸੌਦੇ ਨਾਲ ਸਾਲ ਲੰਘ ਜਾਂਦਾ, ਦੋ ਸਾਲ ਲੰਘਣ ਨੂੰ ਕਰਦੇ ਆ ਬਾਈ। ਸੱਤਰ ਹਜ਼ਾਰ ਦੀ ਆ ਚਸ਼ਮਾ ਨਿਗਾਹ ਵਾਲਾ ਮਿੱਤਰੋ ਮੇਰੇ ਦੋ ਢਾਈ ਹਜ਼ਾਰ ਦਾ, ਦੱਸੋ ਯਾਰ। ਤਾਂ ਗੱਲ ਆਪਾਂ ਮਿੱਤਰੋ ਇਸ ਤੇ ਆਉਣੇ ਆ, ਭਗਵੰਤ ਸਿੰਘ ਮਾਨ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਹੈ, ਇੱਕ ਮੁਹਿੰਮ ਚਲਾ ਰਹੇ ਹੈ ਯੁੱਧ ਨਸ਼ਿਆਂ ਵਿਰੁੱਧ। ਪਰ ਜਦੋਂ ਬੀਬੀ ਨੂੰ ਹੱਥ ਕੀਤਾ ਗਿਆ, ਕਿਉਂਕਿ ਇਧਰੋਂ ਜਿਹੜਾ ਸਾਡੇ ਵਾਲਾ ਰੋਡ ਆ ਨਾ, ਲੰਬੀ ਤੋਂ ਜਾਂਦਾ ਬਾਦਲ ਤੋਂ, ਲੰਬੀ ਤੋਂ ਵਾਇਆ ਬਾਦਲ ਬਠਿੰਡਾ, ਇਸ ਰੋਡ ਤੇ ਨਾਕਾ ਲੱਗਿਆ ਸੀ। ਇੱਧਰੋਂ ਹੀ ਬੀਬੀ ਉਹ ਆ ਰਹੀ ਸੀ ਤੇ ਮਾਨਸਾ ਦਾ ਉਹਦੇ ਕੋਲੇ ਨੰਬਰ ਸੀ ਤੇ ਉਹਦੀ ਉਹਨਾਂ ਨੇ ਡਿਊਟੀ ਲਗਾਈ ਹੋਈ ਸੀ, ਜਿਹੜਾ ਪੁਲਿਸ ਲਾਈਨ ਦੇ ਵਿੱਚ ਇੱਕ ਪੁਲਿਸ ਦਾ ਕੋਈ ਲੰਡਾ ਜਿਹਾ ਹਸਪਤਾਲ ਹੈ, ਉਹਦੇ 'ਚ ਕਹਿੰਦੇ ਆ ਕੇ ਐਵੇਂ ਘੰਟਾ ਕੁ ਡਿਊਟੀ ਜਿਹੀ ਪਾਉਣ ਵਾਸਤੇ ਤੇ ਚਿੱਟਾ ਜਿਹਾ ਕੋਟ ਜਿਹਾ ਪਾ ਕੇ ਤੇ ਲੋਕਾਂ ਦੇ ਬਲੱਡ ਚੈੱਕ ਕਰਦੀ ਸੀ ਤੇ ਫਾਰਮੈਲਿਟੀ ਪਾ ਕੇ ਤੁਰ ਜਾਂਦੀ ਸੀ। ਇੱਕ ਏ ਡੀ ਜੀ ਪੀ ਲੈਵਲ ਦੇ ਬੰਦੇ ਦੀ, ਇੱਕ ਹੋਰ ਕੈਨੇਡਾ ਤੋਂ ਇੱਕ ਯੂਟਿਊਬਰ ਸੱਜਣ ਨੇ ਵੀਡੀਓ ਆਡੀਓ ਪਾਈ ਹੈ ਕਿ ਇੱਕ ਕਮਿਸ਼ਨਰ ਸਾਹਿਬ, ਜਿਨ੍ਹਾਂ ਦੇ ਨਾਂ ਵੀ ਕੁਝ ਪੋਲੀਟੀਸ਼ੀਅਨ ਅਫਸਰ ਤੇ ਕੁਝ ਪੱਤਰਕਾਰ ਸੱਜਣ ਲੈ ਰਹੇ ਹੈ ਕਿ ਫਲਾਨਾ ਫਲਾਨਾ ਹੈ, ਉਹ ਉਹਨਾਂ ਨਾਲ ਕਾਲ ਤੇ ਗੱਲ ਕਰ ਰਿਹਾ ਤੇ ਕਹਿੰਦਾ ਵੀ ਹੁਣ ਤਾਂ ਇਲੈਕਸ਼ਨ ਹੈ ਤੇ ਪੰਜ ਸੱਤ ਦਸ ਦਿਨ ਮੰਨ ਲਓ ਮਹੀਨਾ ਕੁ ਰੁਕੋ, ਕਹਿੰਦਾ ਫਿਰ ਆਪਾਂ ਕਹਿੰਦਾ ਵੀ ਦੋ ਮੈਨੂੰ ਲੇਡੀ ਚਾਹੀਦੀਆਂ, ਇੱਕ ਮੈਂ ਥ੍ਰੀ ਸਟਾਰ ਕਹਿੰਦਾ ਕਰਨਾ ਤੇ ਤਜਰਬੇਕਾਰ ਲੈ ਕੇ ਆਈ। ਉਹ ਆਡੀਓ ਘੁੰਮ ਰਹੀ ਹੈ ਸਾਰੀ, ਉਹ ਤੁਸੀਂ ਕਿਸੇ ਵੇਲੇ ਲੱਭ ਕੇ ਸੁਣ ਲਿਓ। ਨੰਬਰ ਤਿੰਨ, ਜਦੋਂ ਉਹ ਬੀਬੀ ਨੂੰ ਹੱਥ ਕੀਤਾ ਗਿਆ ਨਾ ਤਾਂ ਉਹਨੇ ਉਸੇ ਵੇਲੇ ਆਪ ਦੋਨੇ ਆਈਫੋਨ ਕੱਢੇ, ਕਹਿੰਦੀ ਆਹ ਦੇਖੋ ਏਡੀਜੀਪੀ ਲੈਵਲ ਦੇ ਤੇ ਆਪਣਾ ਆਈਪੀ ਆਈਪੀਐਸ ਪੀਸੀਐਸ ਅਫਸਰ ਦੀ ਚੈਟ ਹੈ, ਕਹਿੰਦੀ ਤੁਹਾਡੀ ਹਿੰਮਤ ਨਹੀਂ। ਉਹ ਕਹਿੰਦਾ, ਉਹ ਕਹਿੰਦੀ ਜਿਹੜੇ ਨਾਕੇ ਤੇ ਸੀ ਨਾ, ਉਹਨਾਂ ਨੂੰ ਕਹਿੰਦੀ ਤੁਹਾਡਾ ਪਿਸ਼ਾਬ ਵਿੱਚੇ ਨਿਕਲ ਜੂ, ਮੇਰੇ ਤੇ ਪਰਚਾ, ਪਿੱਛੇ ਹਟ ਜਾਓ। ਪਰ ਉਹ ਸਲੂਟ ਆ ਉਹ ਸੱਜਣਾ ਨੂੰ, ਕਿਉਂਕਿ ਕਹਿੰਦੇ ਜਿੰਨਾ ਕੁ ਮੈਂ ਸੁਣਿਆ, ਕਹਿੰਦੇ ਵੀ ਦੋ ਤਰ੍ਹਾਂ ਦੀ ਉੱਥੇ ਪੁਲਿਸ ਲੱਗੀ ਸੀ। ਉਹ ਕਹਿੰਦੇ ਸੀ ਉਹ ਨਾ ਦੱਸ ਦੇਣ ਜੇ ਠੱਪਾ ਚੰਡੀ ਕਰਤੀ, ਦੂਜੇ ਕਹਿੰਦੇ ਸੀ ਉਹ ਨਾ ਦੱਸ ਦੇਣ। ਤਾਂ ਅਖੀਰ 'ਚ ਉਹ ਬੀਬੀ ਰਗੜੀ ਗਈ। ਹੁਣ ਜਿਹੜਾ ਗੰਦਾ ਜਿਹਾ ਕੰਬਲ ਹੁੰਦਾ ਜੇਲ੍ਹ 'ਚ, ਥੱਲੇ ਸੜਾ ਹੁੰਦਾ ਬਈ, ਇਹਨਾਂ ਨੇ ਕਿਹੜਾ ਰੀਗਲ ਫਾਰ ਗੱਦੇ ਆ ਕਿ ਸਰਦੀਆਂ 'ਚ ਗਰਮ ਤੇ ਗਰਮੀਆਂ 'ਚ ਠੰਡੇ। ਰੀਗਲ ਫਾਰ ਗੱਦੇ ਤਾਂ ਮਿਲਣੇ ਨਹੀਂ, ਚਲੋ ਉਹਨੂੰ ਫੈਸਿਲਿਟੀ ਹੋਰ ਤਾਂ ਦੇਣਗੇ ਅੰਦਰ ਜਿਵੇਂ ਬਾਹਰ ਦਿੰਦੇ ਸੀ। ਜਿਹੜੇ ਬੰਦੇ ਉਹਨੂੰ ਸ਼ੈਲਟਰ ਬਾਹਰ ਕਰ ਰਹੇ ਸੀ, I S, P C S, I P S ਜੋ ਵੀ ਐਕਸ ਵਾਈ ਜ਼ੈਡ ਸੀ, ਤੇ ਉਹ ਬੰਦੇ, ਕਿਉਂਕਿ ਇਹ ਲੜਕੀ ਦੀ ਤੀਹ ਕੇ ਪੈਂਤੀ ਵਾਰੀ ਪੰਦਰਾਂ ਸਾਲਾਂ 'ਚ ਟਰਾਂਸਫਰ ਹੋਈ ਹੈ, ਇਹਦੀ ਬਦਲੀ ਵੀ ਹੋਈ ਹੈ। ਤਾਂ ਅਖੀਰ ਉਹ ਸੱਜਣ ਬਠਿੰਡਾ ਦੇ ਬਹੁਤ ਵੱਡੇ ਅਫੀਸਰ ਸਾਹਿਬਾਨ, ਜਿਨ੍ਹਾਂ ਨੇ ਕੋਠੀ ਦਾ ਗੇਟ ਪਿਛਲੇ ਪਾਸੇ ਇੱਕ ਸਪੈਸ਼ਲ ਕਢਾ ਲਿਆ ਸੀ ਆਣ ਮਿਲੋ ਸੱਜਣਾ ਵਾਸਤੇ, ਵੀ ਬੈਕ ਸਾਈਡ ਤੋਂ ਆਏ ਤੇ ਬੈਕ ਸਾਈਡ ਨਿਕਲ ਗਏ। ਪਰ ਦੂਜੀ ਇਹ ਸਾਰੀ ਗੱਲਬਾਤ ਹੋਈ ਤੇ ਉਹ ਕੁੜੀ, ਪਰ ਜਿਹੜੇ ਗਰੀਬ ਲੋਕਾਂ ਦੇ ਕਲੋਨੀਆਂ 'ਚ ਇੱਕ ਇੱਕ ਕੋਠਾ ਦੇ ਘਰ, ਦੋ ਦੋ ਕੋਠੇ ਦੇ ਘਰ ਢਾਹ ਕੇ ਤੇ ਉਹਨੂੰ ਬਣਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ। ਭਗਵੰਤ ਮਾਨ ਸਾਹਿਬ, ਤੂੰ ਸਾਡਾ ਭਰਾ ਹੈ, ਇਮਾਨਦਾਰ ਲੀਡਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਇਮਾਨਦਾਰ। ਪਰ ਯਾਰ ਥੋੜ੍ਹਾ ਜਿਹਾ ਜੇ ਆਹ ਚੀਜ਼ ਨੂੰ ਤੁਸੀਂ ਇੱਕ ਨਾ ਐਗਜ਼ਾਮਪਲ ਸੈੱਟ ਕਰਦੇ ਹੋ ਇਸ 'ਤੇ, ਜਿਹੜੇ ਪੰਜ ਚਾਰ ਅਫਸਰ ਆਉਂਦੇ ਹੈ, ਭਾਵੇਂ ਤੁਹਾਨੂੰ ਯੂ ਐਸ ਏ ਜਾਣਾ ਪਵੇ ਟੀਮਾਂ ਨੂੰ ਭੇਜ ਕੇ, ਜੇ ਤੁਸੀਂ ਐਗਜ਼ਾਮਪਲ ਸੈੱਟ ਕਰਦੇ ਹੋ ਨਾ ਆਹ ਮਸਲੇ 'ਤੇ, ਤੇ ਲੋਕਾਂ ਨੇ ਨਾ ਤੁਹਾਨੂੰ ਊਈਂ ਜਿਤਾ ਦੇਣਾ ਕਿਹੜੀਆਂ ਸਰਕਾਰਾਂ ਤੇ ਕਿਹੜਾ ਕੁਝ, ਤੇ ਪੁੱਛੋ ਨਾ, ਯਾਦ ਰੱਖੋਗੇ। ਪਰ ਐਗਜ਼ਾਮਪਲ ਸੈੱਟ ਕਰ ਦਿਓ ਕਿ ਕਿਸੇ ਵਰਦੀਧਾਰੀ ਕੋਲੋਂ ਪਿਛਲੇ ਤਿੰਨ ਤਰੀਕ ਨੂੰ ਵੀ ਇੱਕ ਤੋਂ ਫੜੀ ਗਈ ਹੈ ਵਰਨਾ ਗੱਡੀ 'ਚ ਬੋਹੇ, ਉਹ ਵੀ ਪੁਲਿਸ ਦਾ ਹੀ ਮੁਲਾਜ਼ਮ ਸੀ। ਤੇ ਪਹਿਲੀ ਗੱਲ ਤਾਂ ਯਾਰ ਜਦੋਂ ਬੈਨ ਲਾਇਆ ਹੋਇਆ ਸੀ ਡੀ ਜੀ ਪੀ ਸਾਹਿਬ ਵੱਲੋਂ ਕਿ ਕੋਈ ਵੀ ਮੁਲਾਜ਼ਮ ਯੂਨੀਫਾਰਮ ਦੇ ਵਿੱਚ ਕੋਈ ਰੀਲ ਨਹੀਂ ਪਾਊਗਾ, ਕੋਈ ਫੋਟੋ ਨਹੀਂ ਪਾਊਗਾ, ਕੁਝ ਨਹੀਂ ਪਾਊਗਾ। ਪਰ ਫਿਰ ਵੀ ਇਹ ਰੀਲਾਂ ਵਾਲੀ ਬੀਬੀ ਰੋਲੈਕਸ ਦੀਆਂ ਘੜੀਆਂ ਤੇ ਗੁੱਚੀ ਦੀ ਐਨਕ ਤੇ ਬਰਬਰੀ ਦਾ ਮਫਲਰ ਪਾ ਕੇ ਤੇ ਥਾਰ ਤੇ ਆਉਣਾ ਹੈ ਤੇ ਡੇਲੀ ਹਵਾ ਕਰਨੀ ਹੈ ਤੇ ਪੁਲਿਸ ਲਾਈਨ ਦੇ ਵਿੱਚ ਇਹਦੀ ਥਾਰ ਸਿੱਧੀ ਅੰਦਰ ਜਾਣੀ ਹੈ। ਸਭ ਤੋਂ ਵੱਡੀ ਗੱਲ ਕਿ ਸ਼ੀਸ਼ੇ ਦੇ ਉੱਤੇ ਲੱਗਿਆ ਹੋਇਆ ਪੰਜਾਬ ਪੁਲਿਸ ਦਾ ਸਟਿੱਕਰ। ਸਾਰੇ ਮੁਲਾਜ਼ਮ ਜਿੰਨੇ, ਕਿਉਂਕਿ ਜੱਜਮੈਂਟ ਹੁੰਦੀ ਹੈ ਪੁਲਿਸ ਦੀ, ਇਹਨਾਂ ਕੋਲੇ ਤਜਰਬਾ ਹੁੰਦਾ, ਇਹਨਾਂ ਦੀ ਇਹੀ ਟ੍ਰੇਨਿੰਗ ਹੁੰਦੀ ਹੈ, ਸਾਰੇ ਕਹਿੰਦੇ ਸੀ ਬਾਈ ਗੱਲ ਕੋਈ ਹੋਰ ਜ਼ਰੂਰ ਹੈ। ਦੂਜਾ ਕਹਿੰਦਾ ਸੀ ਗੱਲ ਜ਼ਰੂਰ ਕਿਹੜੀ, ਚਿੱਟਾ ਵੇਚਦੀ ਹੈ। ਪਰ ਦੋ ਹਜ਼ਾਰ ਬਾਈ ਤੋਂ ਜਿਹੜੀ ਬੀਬੀ ਦੇ ਘਰਾਂ ਵਾਲੇ ਤੇ ਇਹ ਥਾਰ ਵਾਲੀ ਬੀਬੀ ਨੇ, ਪੁਲਿਸ ਵਾਲੀ ਸਪਾਟੀ ਨੇ ਕਬਜ਼ਾ ਕੀਤਾ ਸੀ, ਉਹ ਕਹਿੰਦੀ ਬਾਈ ਮੈਂ ਦੋ ਹਜ਼ਾਰ ਬਾਈ ਤੋਂ ਰੌਲਾ ਪਾ ਰਹੀ ਹਾਂ, ਤਿੰਨ ਸਾਲ ਹੋ ਗਏ, ਕਿਸੇ ਨੇ ਨਹੀਂ ਮੈਨੂੰ ਪੁੱਛਿਆ, ਕਿਉਂਕਿ ਉੱਤੋਂ ਹੱਥ ਹੀ ਇੰਨਾ ਸੀ, ਆਸ਼ੀਰਵਾਦ ਐਡਾ ਵੱਡਾ ਸੀ ਉਹ ਬੀਬੀ ਨਾਲ, ਤੇ ਕੌਂ ਕਿਹਦੀ ਹਿੰਮਤ ਆ ਬਈ ਉਹਨੂੰ ਪੁੱਛਣ ਦੀ? ਕਿਸੇ ਦੀ ਹਿੰਮਤ ਨਹੀਂ ਨਾ। ਤਾਂ ਮਿੱਤਰੋ ਹੁਣ ਗੱਲ ਇੰਨੀ ਹੈ, ਨੰਬਰ ਦੋ ਜਿਹੜਾ ਦੂਜਾ ਪੱਖ ਉਹ ਹੈ ਕਿ ਜਦੋਂ ਵੱਡੇ ਅਫਸਰਾਂ ਨੂੰ ਪਤਾ ਲੱਗਿਆ ਕਿ ਯਾਰ ਇਹ ਆਪਣੇ ਜੋੜਾਂ 'ਚ ਹੀ ਨਾ ਬਹਿ ਜੇ, ਕਿਉਂਕਿ ਜਦੋਂ ਬੁੱਢੀ ਹੋਈ ਕੰਜਰੀ ਨੂੰ ਅਖੇ ਕੋਈ ਮਾਫ ਕਰਿਓ, ਕੋਈ ਡੇਲਿਆਂ ਵੱਟੇ ਸਿਆਣੇ ਨਾ, ਗਾਲਾਂ ਤੇ ਡਾਂਗਾਂ ਤੋਂ ਬਿਨਾਂ ਹੁੰਦਾ ਕੁਝ ਥਾਣੇ ਨਾਲ ਆਹ ਵੀਰੇ ਨੇ ਲਿਖਤਾ। ਉਹ ਕਹਿੰਦੇ ਜਿਵੇਂ ਜਿਵੇਂ ਢਲਦਾ ਸਰੀਰ, ਤਾਂ ਉਹਨਾਂ ਨੇ ਜਿਹੜੀ ਆਡੀਓ ਲੀਕ ਹੋਈ ਹੈ ਨਾ ਦੋਸਤੋ, ਸੁਣਿਓ ਜ਼ਰੂਰ, ਉਹਦੇ 'ਚ ਉਹਨੇ ਆਖਿਆ ਵੀ ਹੈ, ਕਹਿੰਦਾ ਕੋਈ ਵੀਹ ਕੁ ਸਾਲ ਦੀ ਲੜਕੀ ਲਿਆਓ ਤੇ ਜਿਹੜੀ ਟ੍ਰੇਨਡ ਹੋਵੇ, ਫਲਾਨੀ ਅਖੇ ਉਹ ਨਹੀਂ ਟ੍ਰੇਨਡ। ਇਹਨਾਂ ਨੇ ਮੰਗਿਆ ਇੱਧਰੋਂ ਪੰਜਾਹ ਹਜ਼ਾਰ, ਉਹ ਕਹਿੰਦਾ ਵੀ ਮੈਂ ਦਸ ਹਜ਼ਾਰ ਤੈਨੂੰ ਤੇ ਵੀਹ ਹਜ਼ਾਰ ਅੱਗੇ, ਤੀਹ ਹਜ਼ਾਰ 'ਚ ਸੌਦਾ ਇਹਨਾਂ ਦਾ ਆਡੀਓ ਦੇ ਵਿੱਚ ਤੈਅ ਹੋ ਰਿਹਾ। ਪਰ ਯਾਰ ਜੇ ਕੱਲ੍ਹ ਮੈਂ ਇੱਕ ਵੀਡੀਓ ਵੇਖੀ, ਇੱਕ ਹੌਲਦਾਰ ਸਾਹਿਬ ਉਹ ਪੰਨੀ ਦੇ ਵਿੱਚ ਐਂ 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 ਵਲ ਕੱਢ ਕੇ ਉਹ ਥੱਲਿਓਂ ਧੂਫ ਲਾ ਰਹੇ ਹੈ। ਜੇ ਯਾਰ ਵਰਦੀ ਧਾਰੀ ਉਹ ਪੁਲਿਸ, ਉਹ ਮੁਲਾਜ਼ਮ ਆਪਣੇ ਜਿਨ੍ਹਾਂ ਨੇ ਯਾਰ ਟੈਰਰਿਸਟ ਵੇਲੇ ਜੱਚ ਕੇ ਜੰਗ ਲੜੀ ਤੇ ਸਾਰੀ ਇੰਡੀਆ ਕੀ ਫੋਰਨ ਦੇ ਲੋਕ ਵੀ ਸਲੂਟ ਮਾਰਦੇ ਸੀ ਕਿ ਵਾਕਿਆ ਹੀ ਸਾਡੀ ਪੁਲਿਸ ਫੋਰਸ ਹੈ। ਪਰ ਆ ਕੁਝ ਕੁ ਬਲੈਕ ਸ਼ੀਪ, ਕੁਝ ਕੁ ਪੋਲੀਟੀਸ਼ੀਅਨਾਂ ਦੇ ਬਣੇ ਹੋਏ ਚਮਚਿਆਂ ਨੇ, ਕੁਝ ਕੁ ਛੇਤੀ ਅਮੀਰ ਹੋਣ ਵਾਸਤੇ ਪਤਾ ਹੀ ਨਹੀਂ ਕਿੰਨੇ ਘਰਾਂ ਦੇ ਚਿਰਾਗ ਬੁਝਾ ਤੇ ਤੇ ਲਗਾਤਾਰ ਬੁਝ ਰਹੀ ਹੈ, ਕਿਉਂਕਿ ਜਿਹੜਾ ਬੰਦਾ ਲੱਗ ਗਿਆ ਨਾ ਮਿੱਤਰੋ, ਬਚਦਾ ਨਹੀਂ। ਉਹਦੀ ਟਿਕਟ ਬਸ ਕਨਫਰਮ ਦੋਸਤਾ ਓਏ, ਤੇਰੀ ਟਿਕਟ, ਜਿਵੇਂ ਉਹ ਕੰਵਰ ਗਰੇਵਾਲ ਨੇ ਲਿਖਿਆ, ਮੈਂ ਭੁੱਲ ਗਿਆ। ਪਰ ਮਿੱਤਰੋ, ਗੱਲ ਨਿਚੋੜ ਇਹ ਹੈ ਕਿ ਬੀਬੀ ਦੇ ਪਿੱਛੇ ਕੌਣ ਹੈ। ਜੇ ਭਗਵੰਤ ਮਾਨ ਸਾਹਿਬ ਤੁਸੀਂ ਚੰਗੀ ਜਾਂਚ ਇਮਾਨਦਾਰੀ ਨਾਲ ਕਰਵਾ ਕੇ ਤੇ ਜਿੰਨੇ ਅਫਸਰ ਹੈ ਉਹ ਨੰਗੇ ਹੋ ਜਾਣ, ਇਹਦੀ WhatsApp ਤੇ ਕਿੰਨਾ ਨਾਲ ਚੈਟ ਹੁੰਦੀ ਸੀ, ਕਿੰਨਾ ਨਾਲ ਇਹਦਾ ਰਾਬਤਾ ਰਿਹਾ, ਕਿਹੜੇ ਬੰਦਿਆਂ ਦੇ ਇਹਦੇ ਕੋਲੇ ਫੋਨ ਆਉਂਦੇ ਰਹੇ, ਕਿਹੜੇ ਬੰਦਿਆਂ ਦੇ ਫੋਨ ਜਾਂਦੇ ਰਹੇ, ਕਿੰਨੇ ਨੰਬਰ ਇਹਨੇ ਯੂਜ ਕੀਤੇ ਅੱਜ ਤੱਕ, ਸਾਰੀ ਚੈਟ ਮਿੱਤਰੋ, ਦੋ ਆਈਫੋਨ ਜਿਹੜੇ ਤੁਹਾਡੇ ਹੱਥ 'ਚ ਹੈ, ਜੇ ਇਮਾਨਦਾਰ ਹੋ ਮਾਨ ਸਾਹਿਬ ਤਾਂ ਜ਼ਰੂਰ ਇਹ ਕੰਮ ਕਰਿਓ। ਤਾਂ ਤੁਹਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹਦੇ ਵਾਸਤੇ ਬੈਸਟ ਆਫ ਲੱਕ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।